ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਹੱਸਦੇ ਖੇਡਦੇ ਰੱਖੇ ਤੇ ਚੜ੍ਹਦੀ ਕਲਾ 'ਚ ਰੱਖੇ। ਸੋ ਅੱਜ ਮਾਡਰਨ ਕਹਾਣੀ ਸੁਣਾਉਣ ਲੱਗੀ ਹਾਂ ਤੁਹਾਨੂੰ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਕਹਾਣੀ ਦਾ ਆਨੰਦ। ਇੱਕ ਸਟੇਸ਼ਨ ਦੇ ਉੱਤੇ ਇੱਕ ਸੂਟ ਬੂਟ ਪਾਈ ਨੌਜਵਾਨ ਟ੍ਰੇਨ 'ਚੋਂ ਉਤਰਿਆ, ਤਾਂ ਸਾਹਮਣੇ ਇੱਕ ਕੁੜੀ ਬੈਠੀ ਸੀ ਛੋਟੀ ਜਿਹੀ ਬਾਰਾਂ ਸਾਲ ਦੀ। ਉਹ ਬਾਰਾਂ ਸਾਲ ਦੀ ਕੁੜੀ ਨੇ ਜਦ ਉਹਨੂੰ ਦੇਖਿਆ, ਉਹ ਉਹਦੇ ਮੂਹਰੇ ਹੋ ਕੇ ਖੜ੍ਹ ਗਈ। ਕਹਿਣ ਲੱਗੀ, "ਸਾਹਿਬ, ਬੂਟ ਪਾਲਿਸ਼ ਕਰਾ ਲਓ, ਬਹੁਤ ਸੋਹਣੀ ਪਾਲਿਸ਼ ਕਰੂੰਗੀ, ਤੁਹਾਡੇ ਬੂਟ ਬਹੁਤ ਚਮਕਾ ਦੂੰਗੀ।" ਉਹਨੇ ਉਹਦਾ ਮੂੰਹ ਨੂੰ ਆਪਦੇ ਦੋਵਾਂ ਹੱਥਾਂ 'ਚ ਲੈ ਕੇ ਪੁੱਛਦਾ, "ਮੇਰੀ ਬੇਟੀ, ਤੂੰ ਇੱਥੇ?" ਤਾਂ ਉਹ ਕੁੜੀ ਭੱਜ ਜਾਂਦੀ ਹੈ। ਉਹ ਉਡੀਕਦਾ ਪਰ ਉਹ ਆਉਂਦੀ ਨਹੀਂ। ਤਾਂ ਕੌਣ ਸੀ ਕੁੜੀ, ਕੌਣ ਸੀ ਸੂਟ ਬੂਟ ਵਾਲਾ ਬੰਦਾ? ਜੇ ਉਹ ਉਹਦੀ ਕੁੜੀ ਸੀ ਤਾਂ ਉਹ ਬੂਟ ਪਾਲਿਸ਼ ਕਿਵੇਂ ਕਰਦੀ ਸੀ, ਕਿਉਂਕਿ ਉਹ ਤਾਂ ਇੱਕ ਬਿਜ਼ਨਸਮੈਨ ਬੰਦਾ ਸੀ। ਤਾਂ ਥੋੜ੍ਹਾ ਪਿੱਛੇ ਚੱਲਦੇ ਹਾਂ, ਸਾਰੀ ਕਹਾਣੀ ਸੁਣਿਓ, ਸਮਝ ਆਊਗੀ ਤਾਂ ਹੀ। ਤਾਂ ਸੂਰਜ ਤੇ ਤਾਨੀਆ ਦੋਨੇ ਇਕੱਠੇ ਪੜ੍ਹਦੇ ਸੀ ਕਾਲਜ ਦੇ ਵਿੱਚ। ਤਾਂ ਉਹ ਦੋਸਤੀ ਸੀ ਦੋਹਾਂ ਦੀ। ਇੱਕ ਦੂਜੇ ਨੂੰ ਜਦੋਂ ਸਾਡੇ ਖਿਆਲ ਮਿਲਣ ਇੱਕ ਦੂਜੇ ਨਾਲ, ਕਿਸੇ ਨਾਲ ਵੀ, ਤਾਂ ਆਪਣਾ ਮੁਲਾਹਜ਼ਾ ਪੈ ਜਾਂਦਾ ਉੱਥੇ। ਆਂਢ ਗੁਆਂਢ 'ਚ ਵੀ ਜੇ ਆਪਣੇ ਵਿਚਾਰ ਮਿਲਣ ਕਿਸੇ ਨਾਲ, ਤਾਂ ਆਪਾਂ ਸਹੇਲੀਆਂ ਬਣਾ ਲੈਂਦੇ ਹਾਂ, ਮੁਲਾਹਜ਼ਾ ਪਾ ਲੈਂਦੇ ਹਾਂ ਵੀ ਇਹ ਮੇਰੀ ਸਹੇਲੀ ਹੈ। ਇਸੇ ਤਰ੍ਹਾਂ ਉਹਨਾਂ ਦੇ ਵਿਚਾਰ ਮਿਲਦੇ ਸੀ। ਹਰ ਪਾਸੇ ਦੋਨਾਂ ਨੇ ਜਾਣਾ, ਕੰਟੀਨ 'ਚ ਚਾਹ ਪਾਣੀ ਪੀਣਾ, ਖਾਣ ਜਾਣਾ ਤਾਂ ਵੀ ਇਕੱਠਿਆਂ ਨੇ ਜਾਣਾ, ਪਾਰਕ ਦੇ ਵਿੱਚ, ਕਾਲਜ ਦੇ ਵਿੱਚ ਘੁੰਮਦੇ ਤਾਂ ਵੀ ਦੋਨੋਂ ਇਕੱਠੇ ਹੀ ਹੁੰਦੇ। ਸਾਰੇ ਕਹਿਣ ਵੀ ਇਹਨਾਂ ਦੀ ਜੋੜੀ ਬਹੁਤ ਵਧੀਆ ਹੈ। ਤਾਂ ਹੁਣ ਜਦੋਂ ਉਹਨਾਂ ਦੀ ਸਟੱਡੀ ਪੂਰੀ ਹੋ ਗਈ ਤਾਂ ਉਹਨਾਂ ਦੋਹਾਂ ਨੇ ਉਹ ਸੋਚਿਆ, ਤਾਨੀਆ ਨੂੰ ਕਹਿਣ ਲੱਗਿਆ ਸੂਰਜ, ਕਹਿੰਦਾ, "ਤਾਨੀਆ, ਵੀ ਕੱਲ੍ਹ ਨੂੰ ਘਰਦਿਆਂ ਨੇ ਤੇਰਾ ਵੀ ਵਿਆਹ ਕਰਨਾ, ਮੇਰਾ ਵੀ ਕਰਨਾ।
ਤਾਂ ਕਿਉਂ ਨਾ ਜੇ ਆਪਾਂ ਆਪਣੇ ਘਰਦਿਆਂ ਨੂੰ ਕਹਿ ਕੇ ਆਪਾਂ ਵਿਆਹ ਕਰਾ ਲਈਏ ਦੋਵੇਂ, ਵੀ ਆਪਾਂ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣਦੇ ਹਾਂ, ਆਪਣੇ ਵਿਚਾਰ ਵੀ ਮਿਲਦੇ ਨੇ, ਅੰਡਰਸਟੈਂਡਿੰਗ ਇੱਕ ਹੈ ਆਪਣੀ। ਉਹ ਕਹਿਣ ਲੱਗੀ ਵੀ ਗੱਲ ਤਾਂ ਸੂਰਜ ਠੀਕ ਹੈ। ਤਾਂ ਉਹਨਾਂ ਦੋਹਾਂ ਨੇ ਆਪਣੇ ਪੇਰੈਂਟਸ ਨੂੰ ਦੱਸਿਆ, ਤਾਂ ਉਹ ਪੇਰੈਂਟਸ ਮਿਲੇ, ਉਹਨਾਂ ਨੂੰ ਬੱਚੇ ਪਸੰਦ ਆਏ, ਉਹਨਾਂ ਨੇ ਸ਼ਾਦੀ ਕਰਤੀ ਦੋਹਾਂ ਦੀ। ਤਾਂ ਹੁਣ ਸੂਰਜ ਸੀ ਜਿਹੜਾ ਉਹ ਬਿਜ਼ਨਸ ਕਰਨ ਲੱਗ ਗਿਆ, ਬਹੁਤ ਟੌਪ 'ਤੇ ਉਹਦਾ ਬਿਜ਼ਨਸ ਚੱਲਿਆ ਗਿਆ ਅਤੇ ਤਾਨੀਆ ਘਰੇ ਹੀ ਰਹਿੰਦੀ ਸੀ। ਤਾਂ ਡੇਢ ਪੌਣੇ ਦੋ ਸਾਲ ਬਾਅਦ ਉਹਨਾਂ ਦੇ ਘਰੇ ਇੱਕ ਬੇਟੀ ਨੇ ਜਨਮ ਲਿਆ। ਬੜੇ ਖੁਸ਼ ਨੇ। ਬੇਟੀ ਦਾ ਨਾਂ ਅਨਾਇਆ ਰੱਖਿਆ। ਤਾਂ ਉਹ ਸੂਰਜ ਨੂੰ ਇੰਨੀ ਪਿਆਰੀ ਕੁੜੀ, ਸਵੇਰੇ ਬਿਜ਼ਨਸ ਜਦੋਂ ਆਪਦੇ ਆਫਿਸ ਜਾਂਦਾ ਤਾਂ ਉਹਦਾ ਬੇਟੀ ਦਾ ਚਿਹਰਾ ਦੇਖੇ ਬਿਨਾਂ ਨਹੀਂ ਸੀ ਜਾਂਦਾ। ਕਹਿੰਦਾ ਇਹ ਮੇਰੀ ਧੀ ਭਾਗ ਵਾਲੀ ਆ, ਮੇਰਾ ਹੋਰ ਵੀ ਜ਼ਿਆਦਾ ਬਿਜ਼ਨਸ ਚੱਲ ਪਿਆ। ਤਾਂ ਉਹ ਤਾਨੀਆ ਕਹਿਣ ਲੱਗੀ ਵੀ ਸੂਰਜ, ਤੁਸੀਂ ਤਾਂ ਬਿਜ਼ਨਸ ਕਰਦੇ ਹੋ, ਵੀ ਜੇ ਮੈਂ ਵੀ ਕੋਈ ਜੋਬ ਕਰ ਲਾਂ। ਉਹ ਕਹਿਣ ਲੱਗਿਆ ਵੀ ਮੈਂ ਤਾਂ ਇਸ ਹੱਕ 'ਚ ਨਹੀਂ ਹੈਗਾ ਤਾਨੀਆ, ਵੀ ਆਪਣੀ ਬੇਟੀ ਨੂੰ ਟੁੱਟਵਾਂ ਟੁੱਟਵਾਂ ਪਿਆਰ ਮਿਲੇ, ਵੀ ਤੂੰ ਜੋਬ 'ਤੇ ਅੱਧਾ ਦਿਨ ਰਹੇ, ਸਾਰਾ ਦਿਨ ਰਹੇ ਤਾਂ ਆ ਕੇ ਬੱਚੀ ਨੂੰ ਪਿਆਰ ਕਰੇਂਗੀ, ਮੈਂ ਵੀ ਪਹਿਲਾਂ ਹੀ ਲੇਟ ਆਉਣਾ, ਵੀ ਮੈਂ ਨਹੀਂ ਚਾਹੁੰਦਾ ਵੀ ਤੂੰ ਜੋਬ ਕਰੇ, ਵੀ ਮੈਂ ਇੰਨਾ ਪੈਸਾ ਕਮਾ ਲੈਂਦਾ ਜਿਹਦੇ ਨਾਲ ਤੁਸੀਂ ਸਾਰੀ ਜ਼ਿੰਦਗੀ ਸਾਰਾ ਪਰਿਵਾਰ ਬੈਠ ਕੇ ਖਾ ਸਕਦੇ ਹੋ। ਚਲੋ ਉਹ ਮੰਨ ਗਈ, ਕਹਿੰਦੀ ਵੀ ਠੀਕ ਹੈ। ਹੁਣ ਉਹਨਾਂ ਦੀ ਬੇਟੀ ਜਦੋਂ ਦੋ ਕੁ ਸਾਲ ਦੀ ਹੋਈ ਤਾਂ ਘਰ 'ਚ ਬੜੀਆਂ ਖੁਸ਼ੀਆਂ ਨੇ। ਉਹ ਇੱਕ ਦਿਨ ਕਹਿਣ ਲੱਗੀ, ਤਾਨੀਆ ਫੋਨ ਕਰਦੀ ਹੈ ਅਤੇ ਪੁੱਛਦੀ ਹੈ, ਕਹਿੰਦੀ ਸੂਰਜ ਮੈਂ ਮੰਦਰ ਜਾਣਾ, ਤੁਸੀਂ ਚੱਲੋਗੇ ਮੇਰੇ ਨਾਲ? ਉਹ ਕਹਿਣ ਲੱਗਿਆ ਵੀ ਮੇਰੀ ਤਾਂ ਇੱਕ ਮੀਟਿੰਗ ਚੱਲ ਰਹੀ ਹੈ, ਕਾਨਫਰੰਸ 'ਚ ਆ ਮੈਂ ਤਾਂ, ਵੀ ਤੂੰ ਐਂ ਕਰ ਡਰਾਈਵਰ ਨੂੰ ਫੋਨ ਮਾਰ ਲਾ, ਉਹ ਵਿਹਲਾ ਹੀ ਆ, ਤੈਨੂੰ ਲੈ ਜੂਗਾ। ਤਾਂ ਉਹਨੇ ਤਾਨੀਆ ਨੇ ਡਰਾਈਵਰ ਨੂੰ ਫੋਨ ਕੀਤਾ, ਡਰਾਈਵਰ ਆ ਗਿਆ। ਉਹਨੇ ਆਪਦੀ ਬੇਟੀ ਨੂੰ ਤਿਆਰ ਕੀਤਾ ਅਤੇ ਦੋਵੇਂ ਮਾਵਾਂ ਧੀਆਂ ਬੈਠ ਕੇ ਕਾਰ 'ਚ ਮੰਦਰ ਚਲੀਆਂ ਗਈਆਂ। ਭੀੜ ਸੀ ਬਹੁਤ ਮੰਦਰ 'ਚ। ਤਾਂ ਉਹ ਬੇਟੀ ਸੀ ਜਿਹੜੀ ਦੋ ਸਾਲ ਦੀ, ਉਹ ਭੀੜ ਦੇ ਵਿੱਚ ਜਦੋਂ ਮੱਥਾ ਟੇਕਣ ਲੱਗੇ ਜਾ ਕੇ, ਭੀੜ ਸੀ ਜ਼ਿਆਦਾ, ਉਹ ਹੱਥ ਛੁਡਾ ਕੇ ਇੱਧਰ ਉੱਧਰ ਹੋ ਗਈ। ਤਾਨੀਆ ਲੱਭਦੀ ਹੈ, ਉਹਨੂੰ ਕਿਤੇ ਨਹੀਂ ਮਿਲ ਰਹੀ। ਉਹਨੇ ਸੂਰਜ ਨੂੰ ਫੋਨ ਮਾਰਿਆ, ਸੂਰਜ ਅਨਾਇਆ ਮੈਥੋਂ ਹੱਥ ਛਡਾ ਕੇ ਪਤਾ ਨਹੀਂ ਕਿੱਧਰ ਗਈ, ਮੈਨੂੰ ਕਿਤੇ ਨਹੀਂ ਲੱਭ ਰਹੀ। ਉਹ ਵੀ ਫਟਾਫਟ ਭੱਜਿਆ ਆਇਆ। ਸਾਰੇ ਲੱਭਦੇ ਨੇ, ਕਿਤੇ ਨਹੀਂ ਲੱਭ ਰਹੀ। ਹੈਰਾਨ ਹੁੰਦੇ ਨੇ, ਫੋਟੋਆਂ ਦਿਖਾਉਂਦੇ ਨੇ ਸਭ ਨੂੰ ਵੀ ਇੰਨੇ ਕੁ ਟਾਈਮ 'ਚ ਗਈ ਤਾਂ ਕਿੱਥੇ ਗਈ, ਦੋ ਸਾਲ ਦੀ ਬੱਚੀ ਹੈ। ਤਾਂ ਹੁਣ ਜਦੋਂ ਨਾ ਕਿਧਰੇ ਵੀ ਮਿਲੀ, ਹਾਰ ਹੰਭ ਕੇ ਘਰੇ ਆ ਗਏ ਦੋਵੇਂ ਜਾਣੇ। ਆ ਕੇ ਉਹਨੂੰ ਜ਼ਿੰਮੇਵਾਰ ਠਹਿਰਾ ਰਿਹਾ ਤਾਨੀਆ ਨੂੰ ਸੂਰਜ, ਕਹਿੰਦਾ ਵੀ ਤੂੰ ਬੱਚੀ ਦੀ ਦੇਖਭਾਲ ਨਹੀਂ ਕਰ ਸਕੀ। ਫਿਰ ਉਹ ਕਹਿਣ ਲੱਗਿਆ ਵੀ ਚੱਲ ਹੁਣ ਥਾਣੇ 'ਚ ਤਾਂ ਰਿਪੋਰਟ ਕਰਾ ਦਈਏ। ਜਦੋਂ ਥਾਣੇ 'ਚ ਗਏ ਰਿਪੋਰਟ ਕਰਾਉਣ ਵੀ ਸਾਡੀ ਬੱਚੀ ਗੁੰਮ ਗਈ ਮੰਦਰ 'ਚੋਂ, ਤਾਂ ਉੱਥੇ ਵੀ ਉਹਨਾਂ ਨੇ ਕਹਿਤਾ, ਥਾਣੇ ਵਾਲਿਆਂ ਨੇ ਕਹਿਣ ਲੱਗੇ ਵੀ ਤੂੰ ਕਹੀ ਜੀ ਮਾਂ ਹੈ, ਤੂੰ ਇੱਕ ਬੱਚੀ ਨੂੰ ਸਾਂਭ ਸਾਂਭ ਨਹੀਂ ਸਕੀ, ਬੱਚੀ ਨੂੰ ਦੋ ਸਾਲ ਦੀ ਨੂੰ। ਤਾਂ ਹੁਣ ਸੂਰਜ ਪਹਿਲਾਂ ਹੀ ਗੁੱਸੇ ਸੀ, ਉਹਦੇ ਮਨ ਨੂੰ ਹੋਰ ਅੱਗ ਲੱਗੀ ਵੀ ਹਾਂ ਇਹਨਾਂ ਨੇ ਵੀ ਕਹਿਤਾ ਇਹਨੂੰ ਤਾਨੀਆ ਨੂੰ। ਤਾਂ ਉਹ ਘਰੇ ਆਇਆ, ਆ ਕੇ ਉਹ ਬਹੁਤ ਲੜਦਾ ਉਹਦੇ ਨਾਲ, ਜ਼ਬਰਦਸਤ ਲੜਾਈ ਕਰਦਾ। ਚਾਰ ਪੰਜ ਦਿਨ ਉਹਨਾਂ ਦੀ ਬਹੁਤ ਕਲੇਸ਼ ਰਹਿੰਦਾ ਘਰੇ ਵੀ ਤੈਂ ਮੇਰੀ ਧੀ ਗੁਆਚੀ ਏ, ਤੇਰੇ ਕਰਕੇ ਗੁਆਚੀ ਹੈ, ਜੇ ਤੂੰ ਉਹਦੀ ਦੇਖ ਰੇਖ ਕਰਦੀ ਤਾਂ ਮੇਰੀ ਬੇਟੀ ਕਿਤੇ ਨਹੀਂ ਸੀ ਜਾਂਦੀ, ਅੱਜ ਮੇਰੇ ਨਾਲ ਹੁੰਦੀ। ਉਹ ਸਾਰੀ ਜ਼ਿੰਮੇਵਾਰੀ ਉਹਨੂੰ ਦਿੰਦਾ। ਤਾਂ ਹੁਣ ਅੱਕ ਕੇ ਉਹ ਵੀ ਕਹਿ ਦਿੰਦੀ ਹੈ ਵੀ ਮੈਂ ਤੁਹਾਨੂੰ ਕਿੰਨੇ ਦਿਨਾਂ ਦੀ ਕਹਿੰਦੀ ਸੀ ਵੀ ਮੈਨੂੰ ਅੰਦਰ ਲੈ ਚੱਲੋ, ਮੈਂ ਜਾਣਾ ਹੈ, ਤੁਸੀਂ ਕਿਹੜਾ ਆਪਦੀ ਜ਼ਿੰਮੇਵਾਰੀ ਨਿਭਾਈ? ਤੁਸੀਂ ਵੀ ਨਹੀਂ ਨਿਭਾਈ। ਜੇ ਆਏ ਹੁੰਦੇ ਤਾਂ ਆਪਾਂ ਦੋਨੋਂ ਉਹਦੀ ਕੇਅਰ ਕਰਦੇ, ਇੱਕ ਜਣਾ ਆਪਾਂ, ਮੈਂ ਮੱਥਾ ਟੇਕਣ ਲੱਗ ਗਈ ਸੀ ਤਾਂ ਤੁਸੀਂ ਦੇਖਦੇ ਉਹਨੂੰ। ਚਲੋ ਜੀ, ਉਹਨਾਂ ਦੇ ਵਿੱਚ ਬਹੁਤ ਬਹਿਸ ਹੁੰਦੀ ਹੈ, ਇੰਨੀ ਬਹਿਸ ਹੁੰਦੀ ਹੈ ਕਿ ਤਾਨੀਆ ਘਰ ਛੱਡ ਕੇ ਆਪਦੇ ਮਾਂ-ਬਾਪ ਦੇ ਘਰੇ ਚਲੀ ਜਾਂਦੀ ਹੈ। ਹੁਣ ਨਾ ਉਦੋਂ ਸੂਰਜ ਫੋਨ ਕਰਦਾ ਉਹਨੂੰ, ਨਾ ਤਾਨੀਆ ਫੋਨ ਕਰਦੀ ਹੈ। ਬੋਲਬਾਣੀ ਬਿਲਕੁਲ ਬੰਦ ਹੋ ਜਾਂਦੀ ਹੈ ਉਹਨਾਂ ਦੀ। ਤਾਂ ਜਦੋਂ ਕਈ ਸਾਲ ਲੰਘ ਗਏ, ਭਾਲ ਤਾਂ ਹੁਣ ਵੀ ਰਹੇ ਨੇ, ਸੂਰਜ ਵੀ ਲੱਭ ਰਿਹਾ, ਉੱਧਰੋਂ ਤਾਨੀਆ ਵੀ ਲੱਭ ਰਹੀ ਹੈ, ਪਰ ਬੱਚੀ ਕਿਤੇ ਨਹੀਂ ਮਿਲੀ। ਤਾਂ ਇੱਕ ਦਿਨ ਸੂਰਜ ਦੀ ਮੰਮੀ ਕਹਿਣ ਲੱਗੀ ਉਹਨੂੰ, ਕਹਿੰਦੀ ਪੁੱਤ ਵੀ ਤੂੰ ਦੇਖ, ਦੋ ਸਾਲ ਦੀ ਤੇਰੀ ਧੀ ਸੀ, ਦੋ ਸਾਲ ਉਹਨੂੰ ਗੁੰਮੀ ਨੂੰ ਹੋ ਗਏ, ਵੀ ਤੂੰ ਉਹਦੇ ਦੁੱਖ ਚੋਂ ਨਿਕਲ ਨਹੀਂ ਸਕਿਆ, ਵੀ ਉਹਦੇ ਗਮ ਚੋਂ ਤਾਂ ਨਿਕਲੇਗਾ ਜੇ ਤੁਸੀਂ ਹੋਰ ਬੱਚਾ ਲਵੋਗੇ। ਵੀ ਤੂੰ ਮੇਰੀ ਗੱਲ ਮੰਨ, ਤਾਨੀਆ ਨੂੰ ਮਨਾ ਕੇ ਲੈ ਆ, ਕੁਛ ਨਹੀਂ ਵਿਗੜਿਆ, ਵੀ ਰੱਬ ਤੁਹਾਨੂੰ ਬੱਚਾ ਹੋਰ ਦੇਊਗਾ। ਉਹ ਕਹਿੰਦਾ ਮੰਮੀ ਇਹ ਤਾਂ ਹੋ ਹੀ ਨਹੀਂ ਸਕਦਾ।
ਜਦੋਂ ਅਸੀਂ ਇੱਕ ਬੱਚੇ ਨੂੰ ਨਹੀਂ ਸੰਭਾਲ ਸਕੇ, ਵੀ ਮੇਰਾ ਨਹੀਂ ਹੁਣ ਮਨ ਮੰਨਦਾ ਦੂਜੇ ਬੱਚੇ ਨੂੰ ਵੀ ਕਿਵੇਂ ਸੰਭਾਲਾਂਗੇ ਅਸੀਂ। ਚਲੋ ਜੀ, ਈਗੋ ਆੜੇ ਆ ਜਾਂਦੀ ਹੈ ਬੰਦੇ ਦੀ। ਤਾਂ ਹੁਣ ਦਸ ਸਾਲ ਲੰਘ ਚੁੱਕੇ। ਹਰ ਵਾਰੀ ਸੋਚਦੇ ਨੇ ਵੀ ਸਾਡੀ ਧੀ ਇੰਨੇ ਸਾਲ ਦੀ ਹੋ ਗਈ, ਇੰਨੇ ਸਾਲ ਦੀ ਹੋ ਗਈ, ਹੁਣ ਉਹ ਧੀ ਬਾਰਾਂ ਸਾਲ ਦੀ ਹੋ ਗਈ। ਤਾਂ ਇੱਕ ਦਿਨ ਉਹਨਾਂ ਦਾ ਡਰਾਈਵਰ ਹੈ ਨਹੀਂ ਸੀ ਇੱਥੇ, ਉਹਨੇ ਬਾਹਰ ਜਾਣਾ ਸੀ ਸੂਰਜ ਨੇ। ਉਹ ਕਹਿੰਦਾ ਚੱਲ ਅੱਜ ਮੈਂ ਟ੍ਰੇਨ 'ਤੇ ਜਾਂਦਾ। ਜਦੋਂ ਉਹ ਟ੍ਰੇਨ 'ਤੇ ਗਿਆ ਅਤੇ ਵਾਪਸ ਆਇਆ, ਜਦੋਂ ਟ੍ਰੇਨ 'ਚੋਂ ਉਤਰਿਆ ਤਾਂ ਬਾਰਾਂ ਸਾਲ ਦੀ ਕੁੜੀ ਬੈਠੀ ਬੂਟ ਪਾਲਿਸ਼ ਕਰ ਰਹੀ, ਆਲੇ ਦੁਆਲੇ ਸਾਰਾ ਸਮਾਨ ਰੱਖਿਆ ਹੋਇਆ, ਬੈਠੀ ਹੈ। ਉਹਨੇ ਦੂਰੋਂ ਆਉਂਦੇ ਨੂੰ ਦੇਖਿਆ ਵੀ ਵਧੀਆ ਸੂਟ ਬੂਟ ਵਾਲਾ ਬੰਦਾ ਹੈ, ਵੀ ਇਹ ਮੈਨੂੰ ਵਧੀਆ ਪੈਸੇ ਵੀ ਦੇ ਕੇ ਜਾਊਗਾ। ਤਾਂ ਉਹਦੇ ਮੂਹਰੇ ਹੋ ਜਾਂਦੀ ਹੈ, ਸਾਹਿਬ ਜੀ ਤੁਹਾਡੇ ਬੂਟਾਂ 'ਤੇ ਦੇਖੋ ਕਿੰਨੀ ਮਿੱਟੀ ਪਈ ਹੋਈ ਹੈ, ਮੈਂ ਬੂਟ ਚਮਕਾ ਦੂੰਗੀ, ਮੈਥੋਂ ਪਾਲਿਸ਼ ਕਰਵਾ ਲਓ। ਉਹ ਸੋਚਦਾ ਹੈ ਵੀ ਇਹ ਚਿਹਰਾ ਤਾਂ ਮੇਰਾ ਦੇਖਿਆ ਹੋਇਆ ਲੱਗਦਾ ਹੈ। ਫਿਰ ਉਹ ਆਪਦੀ ਬੇਟੀ ਨੂੰ ਯਾਦ ਕਰਦਾ ਵੀ ਉਦੋਂ ਦੋ ਸਾਲ ਦੀ ਸੀ, ਉਹ ਵੀ ਐਡੀ ਹੋ ਗਈ ਹੋਣੀ ਹੋਣੀ ਹੈ ਹੁਣ ਤਾਂ ਬਾਰਾਂ ਸਾਲ ਦੀ, ਵੀ ਇਹ ਵੀ ਓਡੀ ਹੋਈ ਹੈ। ਉਹਦਾ ਹੱਥ ਫੜ, ਮੂੰਹ ਆਪਦੇ ਦੋਨਾਂ ਹੱਥਾਂ 'ਚ ਫੜ ਕੇ ਉਹਨੂੰ ਕਹਿ ਦਿੰਦਾ, ਮੇਰੀ ਬੇਟੀ ਤੂੰ ਇੱਥੇ? ਉਹ ਛਡਾ ਕੇ ਭੱਜ ਜਾਂਦੀ ਹੈ, ਮੈਂ ਕਿਸੇ ਦੀ ਬੇਟੀ ਨਹੀਂ, ਮੈਂ ਕਿਸੇ ਦੀ ਬੇਟੀ ਨਹੀਂ ਕਹਿ ਕੇ ਉਹ ਕੁੜੀ ਭੱਜ ਜਾਂਦੀ ਹੈ। ਉਹ ਉਡੀਕੀ ਜਾਂਦਾ, ਉਹ ਵਾਪਸ ਨਹੀਂ ਆਉਂਦੀ। ਫਿਰ ਉਹ ਸੋਚਦਾ ਵੀ ਪਤਾ ਨਹੀਂ ਕੌਣ ਸੀ ਵਿਚਾਰੀ, ਕੰਮ 'ਤੇ ਲੱਗੀ ਹੋਈ ਸੀ ਬੂਟ ਪਾਲਿਸ਼ਾਂ 'ਤੇ, ਵੀ ਮੈਂ ਉਹਦਾ ਕੰਮ ਖੜ੍ਹਾ ਤਾ, ਹੁਣ ਪਤਾ ਨਹੀਂ ਵਾਪਸ ਮੁੜ ਕੇ ਆਊ ਪਤਾ ਨਹੀਂ ਨਾ, ਇੰਨਾ ਟਾਈਮ ਤਾਂ ਹੋ ਗਿਆ ਆਈ ਨਹੀਂ। ਤਾਂ ਉਹ ਚਲਿਆ ਜਾਂਦਾ। ਚਲਿਆ ਜਾਂਦਾ ਤਾਂ ਰਾਤ ਨੂੰ ਉਹਨੂੰ ਨੀਂਦ ਨਹੀਂ ਆਉਂਦੀ ਸਾਰੀ ਰਾਤ, ਉਸ ਕੁੜੀ ਬਾਰੇ ਸੋਚੀ ਜਾਂਦਾ। ਦੂਜੇ ਦਿਨ ਆਫਿਸ ਨਹੀਂ ਜਾਂਦਾ, ਸਿੱਧਾ ਸਟੇਸ਼ਨ 'ਤੇ ਜਾਂਦਾ। ਤਾਂ ਉਹ ਉਸ ਕੁੜੀ ਨੂੰ ਕਹਿਣ ਲੱਗਿਆ ਜਾ ਕੇ, ਕਹਿੰਦਾ ਤੇਰਾ ਨਾਂ ਕੀ ਹੈ ਬੇਟਾ? ਪਹਿਲਾਂ ਤਾਂ ਉਹ ਬੋਲਦੀ ਨਹੀਂ, ਫੇਰ ਕਹਿਣ ਲੱਗੀ ਵੀ ਮੇਰੇ ਮਾਂ ਪਿਓ ਤਾਂ ਮੈਨੂੰ ਮਣੀ ਮਣੀ ਕਹਿੰਦੇ ਸੀ। ਕਹਿੰਦਾ ਅੱਛਾ, ਕਹਿੰਦਾ ਸਾ ਅਸੀਂ ਵੀ ਆਪਦੀ ਬੇਟੀ ਨੂੰ ਮਣੀ ਉਹਦਾ ਨਾਂ ਰੱਖਿਆ ਸੀ। ਅਤੇ ਫਿਰ ਉਹਨੂੰ ਪੁੱਛਦਾ ਵੀ ਤੇਰੇ ਮਾਂ ਬਾਪ ਕਿੱਥੇ ਰਹਿੰਦੇ ਨੇ? ਕਹਿੰਦੀ ਮੇਰਾ ਤਾਂ ਕੋਈ ਮਾਂ ਬਾਪ ਨਹੀਂ ਹੈਗਾ। ਉਹ ਕਹਿੰਦਾ ਪਾਲਿਸ਼ ਕਿੰਨੇ ਚਿਰ ਦੀ ਕਰਦੀ ਹੈ ਇੱਥੇ ਸਟੇਸ਼ਨ 'ਤੇ? ਕਹਿੰਦੀ ਮੈਨੂੰ ਤਾਂ ਪਤਾ ਨਹੀਂ, ਕਾਫੀ ਸਾਲਾਂ ਤੋਂ ਕਰ ਰਹੀ ਹਾਂ। ਉਹ ਕਹਿਣ ਲੱਗਿਆ ਵੀ ਮੇਰੀ ਇੱਕ ਗੱਲ ਮੰਨੇਗੀ? ਕਹਿੰਦੀ ਦੱਸੋ। ਕਹਿੰਦਾ ਵੀ ਜੇ ਤੂੰ ਮੇਰੇ ਨਾਲ ਚੱਲੇ ਉਹ ਕਹਿੰਦੀ ਵੀ ਮੈਂ ਤਾਂ ਨਹੀਂ ਜਾਂਦੀ, ਮੈਨੂੰ ਕੀ ਪਤਾ ਤੁਸੀਂ ਕੌਣ ਹੋ, ਮੈਨੂੰ ਕਿੱਥੇ ਲੈ ਜਾਓਗੇ, ਮੈਨੂੰ ਕੀ ਕਰ ਦੋਗੇ। ਉਹ ਸੋਚਦਾ ਵੀ ਐਡੀ ਕੁ ਬੱਚੀ ਕਿੰਨੀਆਂ ਪਿਆਰੀਆਂ ਸੋਹਣੀਆਂ ਗੱਲਾਂ ਕਰਦੀ ਹੈ। ਉਹ ਕਹਿੰਦਾ, ਬੇਟਾ, ਮੈਂ ਤੈਨੂੰ ਕਿਤੇ ਨਹੀਂ ਲਿਜਾਂਦਾ, ਵੀ ਮੈਂ ਤੈਨੂੰ ਪਹਿਲਾਂ ਆਪਾਂ ਪੁਲਿਸ ਕੋਲ ਚੱਲਾਂਗੇ, ਫਿਰ ਪੁਲਿਸ ਦੇ ਰਾਹੀਂ ਨਾ ਆਪਾਂ ਹਸਪੀਟਲ 'ਚ ਚੱਲਾਂਗੇ, ਆ ਇੱਕ ਛੋਟਾ ਜਿਹਾ ਟੈਸਟ ਹੁੰਦਾ, ਆਪਾਂ ਉਹ ਕਰਾਵਾਂਗੇ, ਉਹਦੇ 'ਚ ਪਤਾ ਲੱਗ ਜੂ ਵੀ ਕੀ ਤੂੰ ਮੇਰੀ ਬੇਟੀ ਹੈ, ਸੱਚੀ ਮੁੱਚੀ ਮੇਰੀ ਬੇਟੀ ਹੈ। ਤਾਂ ਉਹ ਪਹਿਲਾਂ ਤਾਂ ਮੰਨਦੀ ਨਹੀਂ, ਕਹਿੰਦੀ ਮੈਂ ਨਹੀਂ ਜਾਂਦੀ, ਪਤਾ ਨਹੀਂ ਮੈਨੂੰ ਕਿੱਥੇ ਲੈ ਜਾਓਗੇ, ਮੈਨੂੰ ਕੀ ਕਰ ਦੋਗੇ ਤੁਸੀਂ, ਮੈਂ ਮੈਂ ਕਿਵੇਂ ਮੰਨਾਂ ਵੀ ਤੁਸੀਂ ਮੈਂ ਤੁਹਾਡੀ ਬੇਟੀ ਹਾਂ। ਉਹ ਬੜਾ ਹੈਰਾਨ ਹੁੰਦਾ ਵੀ ਇੰਨੀਆਂ ਸੋਹਣੀਆਂ ਗੱਲਾਂ ਐਡਾ ਕੁ ਬੱਚਾ ਕਿਵੇਂ ਕਰ ਸਕਦਾ ਸਿਆਣਿਆਂ ਵਾਂਗੂ। ਚਲੋ ਉਹਨੂੰ ਵਡਿਆ ਕੇ ਲੈ ਜਾਂਦਾ, ਫਿਰ ਉਹ ਮੰਨ ਜਾਂਦੀ ਹੈ। ਉਹ ਪੁਲਿਸ ਕੋਲ ਲੈ ਕੇ ਜਾਂਦਾ, ਜਾ ਕੇ ਸਾਰੀ ਗੱਲ ਦੱਸਦਾ ਵੀ ਮੈਂ ਇਹਨੂੰ ਵੈਸੇ ਵੀ ਲਿਜਾ ਸਕਦਾ ਸੀ, ਵੀ ਮੈਂ ਡਰ ਦੇ ਮਾਰੇ ਨਹੀਂ ਲਿਗਿਆ, ਵੀ ਕੋਈ ਐਂ ਨਾ ਕਹੇ ਵੀ ਇਹ ਬੱਚਾ ਚੁਰਾ ਕੇ ਲੈ ਗਿਆ, ਵੀ ਤੁਸੀਂ ਮੇਰਾ ਅਤੇ ਇਹਦਾ ਡੀ ਐਨ ਏ ਟੈਸਟ ਕਰਵਾ ਦਿਓ ਹੋਸਪਿਟਲ 'ਚ ਨਾਲ ਜਾ ਕੇ। ਕਿਉਂ ਹੁਣ ਬਿਜ਼ਨਸਮੈਨ ਸੀ ਅਗਲਾ, ਪੁਲਿਸ ਵਾਲੇ ਵੀ ਫਿਰ ਇਹੋ ਜਿਹਿਆਂ ਦੀ ਸ਼ਾਨੀ ਭਰਦੇ ਨੇ। ਉਹ ਕਹਿਣ ਲੱਗੇ ਵੀ ਠੀਕ ਹੈ। ਪੁਲਿਸ ਵਾਲੇ ਹੋਸਪਿਟਲ 'ਚ ਲੈ ਗਏ ਦੋਹਾਂ ਨੂੰ, ਉਹਨਾਂ ਦਾ ਡੀ ਐਨ ਏ ਟੈਸਟ ਹੋਇਆ ਦੋਹਾਂ ਦਾ, ਤਾਂ ਉਹਦੇ ਵਿੱਚ ਪਤਾ ਲੱਗ ਗਿਆ ਪੱਕਾ ਹੀ ਵੀ ਹਾਂ, ਇਸੇ ਦੀ ਬੇਟੀ ਹੈ ਇਹ। ਜਦੋਂ ਟੈਸਟ ਦੀ ਰਿਪੋਰਟ ਆਈ, ਉਹ ਸਾਰੇ ਹੋਸਪਿਟਲ ਵਾਲੇ ਉਹਨੂੰ ਕੁੜੀ ਨੂੰ, ਬੱਚੇ ਸੀ ਜਿਹੜੀ ਬਾਰਾਂ ਸਾਲ ਦੀ ਬੱਚੀ ਸੀ, ਉਹਨੂੰ ਕਹਿਣ ਲੱਗ ਗਏ, ਮੁਬਾਰਕਾਂ ਬੇਟਾ ਤੈਨੂੰ ਮੁਬਾਰਕਾਂ, ਤੈਨੂੰ ਤੇਰੇ ਸਹੀ ਅਸਲੀ ਫਾਦਰ ਮਿਲ ਗਏ ਤੈਨੂੰ, ਵੀ ਤੂੰ ਇਹਨਾਂ ਦੀ ਬੇਟੀ ਐ, ਇਹੀ ਨੇ ਤੇਰੇ ਪਾਪਾ। ਕੁੜੀ ਬੜੀ ਹੈਰਾਨ ਹੁੰਦੀ ਹੈ। ਤਾਂ ਹੁਣ ਉਹ ਕਹਿੰਦਾ ਵੀ ਹੁਣ ਤਾਂ ਮੇਰੇ ਨਾਲ ਚੱਲੇਂਗੀ ਘਰ ਨੂੰ? ਉਹ ਕਹਿੰਦੀ ਹਾਂ, ਹੁਣ ਚੱਲੂੰਗੀ। ਉਹ ਆਪਦੀ ਕਾਰ 'ਚ ਬਿਠਾ ਲੈਂਦਾ, ਪਹਿਲਾਂ ਉਹਨੂੰ ਬਾਜ਼ਾਰ ਲਿਜਾਂਦਾ, ਉਹਨੂੰ ਕੱਪੜੇ ਦਵਾਉਂਦਾ, ਸੈਂਡਲ ਪਵਾਉਂਦਾ, ਕੁੜੀ ਦੇ ਖਿਡੌਣੇ ਲੈ ਕੇ ਦਿੰਦਾ, ਫਿਰ ਉਹਨੂੰ ਘਰੇ ਲਿਜਾਂਦਾ। ਘਰੇ ਲਿਜਾ ਕੇ ਨਵਾ ਧਮਾ ਕੇ ਕੱਪੜੇ ਪਾਉਂਦੇ ਨੇ, ਤਾਂ ਉਹਦੀ ਸੂਰਜ ਦੀ ਮਾਂ ਵੀ ਬੜਾ ਖੁਸ਼ ਹੁੰਦੀ ਹੈ। ਉਹ ਕਹਿਣ ਲੱਗੀ, ਪੁੱਤ, ਤਾਨੀਆ ਨੂੰ ਵੀ ਦੱਸ ਦੇ ਹੁਣ। ਉਹਨੇ ਤਾਨੀਆ ਦਾ ਨੰਬਰ ਲਾਇਆ ਸੂਰਜ ਨੇ, ਤਾਂ ਉਹਦਾ ਫੋਨ ਨੰਬਰ ਲੱਗਿਆ ਨਹੀਂ। ਉਹ ਕਹਿੰਦਾ ਉਹਦੇ ਪਾਪਾ ਦਾ ਲਾਉਣਾ, ਉਹਦੇ ਪਾਪਾ ਦਾ ਵੀ ਨਹੀਂ ਲੱਗਿਆ। ਫਿਰ ਉਹ ਸੋਚਦਾ ਵੀ ਮਾਂ ਦੋਹਾਂ ਦੇ ਨੰਬਰ ਨਹੀਂ ਲੱਗ ਰਹੇ, ਵੀ ਹੋ ਸਕਦਾ ਇੰਨੇ ਸਾਲ ਹੋ ਗਏ, ਦਸ ਸਾਲ ਹੋ ਗਏ ਗਈ ਨੂੰ, ਵੀ ਉਹਨਾਂ ਨੇ ਨੰਬਰ ਬਦਲ ਲਏ ਹੋਣ।
ਤਾਂ ਹੁਣ ਫਿਰ ਉਹਨੂੰ ਯਾਦ ਆਉਂਦਾ ਵੀ ਤਾਨੀਆ ਦੀ ਫਰੈਂਡ ਹੈ ਪਿੰਕੀ, ਵੀ ਉਹਦਾ ਨੰਬਰ ਸੀ ਮੇਰੇ ਕੋਲੇ, ਵੀ ਉਹ ਲਾ ਕੇ ਦੇਖਾਂ। ਤਾਂ ਜਦੋਂ ਤਾਨੀਆ ਦੀ ਫਰੈਂਡ ਦਾ, ਪਿੰਕੀ ਦਾ ਨੰਬਰ ਲਾਉਂਦਾ ਸੂਰਜ, ਤਾਂ ਉਹ ਫੋਨ ਚੱਕ ਲੈਂਦੀ ਹੈ। ਉਹ ਅੱਗੋਂ ਦੇਖਦੀ ਹੈ ਵੀ ਸੂਰਜ ਦਾ ਫੋਨ ਹੈ। ਉਹ ਪਹਿਲਾਂ ਹੀ ਕਹਿਣ ਲੱਗ ਜਾਂਦੀ ਹੈ, ਹਾਏ ਜੀਜਾ ਜੀ, ਤੁਸੀਂ ਅੱਜ ਮੈਨੂੰ ਕਿਵੇਂ ਯਾਦ ਕਰਿਆ, ਇੰਨੇ ਸਾਲ ਹੋ ਗਏ, ਤੁਸੀਂ ਮੈਨੂੰ ਵੀ ਭੁੱਲ ਗਏ, ਐਂ ਕਰਦੀ ਕਰਾਉਂਦੀ। ਉਹ ਕਹਿੰਦਾ, ਮੇਰੀ ਤਾਨੀਆ ਨਾਲ ਗੱਲ ਕਰਵਾ। ਕਹਿੰਦੀ, ਤੁਸੀਂ ਤਾਨੀਆ ਨਾਲ ਗੱਲ ਕਰ ਲਓ ਫੋਨ 'ਤੇ। ਉਹ ਕਹਿੰਦਾ ਵੀ ਪਿੰਕੀ, ਉਹਦਾ ਵੀ ਉਹਦੇ ਪਾਪਾ ਦਾ ਵੀ ਨੰਬਰ ਨਹੀਂ ਲੱਗ ਰਿਹਾ, ਮੈਂ ਤਾਂ ਉਹਨਾਂ ਨੂੰ ਲਾਇਆ ਸੀ। ਉਹ ਕਹਿੰਦੀ, ਮੈਂ ਤੁਹਾਨੂੰ ਭੇਜਦੀ ਹਾਂ ਨੰਬਰ। ਤਾਂ ਉਹ ਨੰਬਰ ਭੇਜ ਦਿੰਦੀ ਹੈ। ਜਦੋਂ ਨੰਬਰ ਭੇਜਦੀ ਹੈ ਤਾਂ ਸੂਰਜ ਤਾਨੀਆ ਨੂੰ ਫੋਨ ਲਾਉਂਦਾ ਹੈ। ਤਾਂ ਹੁਣ ਉਹਨੂੰ ਨੰਬਰ ਯਾਦ ਹੁੰਦਾ। ਉਹ ਬੜੀ ਹੈਰਾਨ ਹੁੰਦੀ ਹੈ ਵੀ ਹੈ, ਸੂਰਜ ਦਾ ਫੋਨ ਅੱਜ ਮੈਨੂੰ ਦਸ ਸਾਲ ਬਾਅਦ ਕਿਵੇਂ ਆ ਗਿਆ? ਤਾਂ ਜਦੋਂ ਉਹ ਕਹਿਣ ਉੱਧਰੋਂ ਹੈਲੋ ਕਰਦੀ ਹੈ, ਉਹਨੂੰ ਕਹਿੰਦਾ ਤਾਂ ਬੜੀ ਖੁਸ਼ੀ ਦੇ ਵਿੱਚ ਕਹਿੰਦਾ, ਤਾਨੀਆ, ਤੈਨੂੰ ਇੱਕ ਗਿਫਟ ਦੇਣਾ। ਉਹ ਕਹਿੰਦੀ, ਮੈਨੂੰ ਗਿਫਟ? ਕਾਹਦਾ ਗਿਫਟ ਦੇਣਾ, ਵੀ ਮੈਂ ਤਾਂ ਸਮਝੀ ਨਹੀਂ ਕੋਈ ਗੱਲ। ਕਹਿੰਦਾ, ਤੂੰ ਸਮਝ ਨਹੀਂ ਸਕਦੀ, ਤੂੰ ਤੈਨੂੰ ਗਿਫਟ ਦੇਣਾ ਚਾਹੁੰਦਾ। ਉਹ ਕਹਿੰਦੀ, ਦਿਖਾ ਦਿਓ, ਫੋਨ 'ਤੇ ਹੀ ਦਿਖਾ ਦਿਓ। ਕਹਿੰਦਾ, ਨਾ, ਫੋਨ 'ਤੇ ਦੇਖਣ ਵਾਲਾ ਨਹੀਂ ਹੈ। ਕਹਿੰਦੀ, ਫਿਰ ਛੇਤੀ ਕਰੋ, ਮੈਂ ਗਿਫਟ ਦੇਖਣਾ ਚਾਹੁੰਦੀ ਹਾਂ। ਉਹ ਕਹਿੰਦਾ, ਜੇ ਦੇਖਣਾ ਚਾਹੁੰਦੀ ਹੈ ਫਿਰ ਆ ਜਾ, ਐਸੇ ਟਾਈਮ ਆ ਜਾ। ਤਾਂ ਉਹ ਆਪਦੀ ਫਰੈਂਡ ਨੂੰ, ਪਿੰਕੀ ਨੂੰ ਨਾਲ ਲੈ ਕੇ ਜਦੋਂ ਆਉਂਦੀ ਹੈ ਤਾਨੀਆ, ਉਹਦੇ ਮੂਹਰੇ ਖੜ੍ਹੀ ਕਰ ਦਿੰਦਾ। ਉਹ ਭੱਜ ਕੇ ਜਾ ਕੇ ਚਿੰਬੜਦੀ ਹੈ ਉਹਨੂੰ ਵੀ ਹੈ ਮੇਰੀ ਬੇਟੀ ਅਨਾਇਆ। ਤਾਂ ਹੁਣ ਵਿਆਹ ਵਰਗਾ ਮਾਹੌਲ ਹੋਇਆ ਪਿਆ, ਦੋਹਾਂ ਨੂੰ ਚਾਅ ਚੜ੍ਹਿਆ ਹੋਇਆ। ਚੜ੍ਹਨਾ ਹੀ ਸੀ, ਦਸ ਸਾਲ ਬਾਅਦ ਬੱਚਾ ਮਿਲੇ। ਬੱਚੀ ਕਾਹਦੀ ਮਿਲੀ? ਬੱਚੀ ਕਰਕੇ ਦੋਨੋਂ ਟੁੱਟੇ ਸੀ, ਬੱਚੀ ਕਰਕੇ ਹੁਣ ਦੋਨੋਂ ਜੁੜ ਗਏ। ਸੋ ਇਹ ਕਹਾਣੀ ਹੈ ਜੀ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਕਹਾਣੀ ਕਹੀ ਜਿਹੀ ਲੱਗੀ, ਕਿੱਥੋਂ ਕਿੱਥੋਂ ਸੁਣਦੇ ਹੋ। ਸੋ ਧੰਨਵਾਦ ਜੀ।